ਇੱਕ ਨੌਜਵਾਨ ਨੂੰ ਪਹਿਲਾਂ ਘਰੋਂ ਕੀਤਾ ਅਗਵਾ, ਫਿਰ ਉਸ ਨੂੰ ਮੌਤ ਦੀ ਗਹਿਰੀ ਨੀਂਦ ਦਿੱਤਾ ਸੁਲਾ। ਜੀ ਹਾਂ, ਇੱਕ ਨੌਜਵਾਨ ਨੂੰ ਪਹਿਲਾਂ ਅਗਵਾ ਕੀਤਾ ਗਿਆ ਅਤੇ ਫਿਰ ਉਸ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜੀ ਹਾਂ, ਦੱਸਿਆ ਤੇ ਹੋ ਜਾ ਰਿਹਾ ਹੈ ਅਤੇ ਇਸ ਕਤਲ ਦੇ ਪਿੱਛੇ ਦੀ ਇੱਕ ਵਜ੍ਹਾ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਜੋ ਹੈਰਾਨ ਕਰ ਦੇਣ ਵਾਲੀ ਹੈ। ਰਿਪੋਰਟ ਵੇਖੋ।
ਬਦਮਾਸ਼ਾਂ ਨੇ ਸ਼ਰੇਆਮ ਨੌਜਵਾਨ ਨੂੰ ਘਰੋਂ ਕੀਤਾ ਅਗਵਾ, ਤੇਜ਼ਧਾਰ ਹਥਿਆਰਾਂ ਨਾਲ ਵੱਢ ਦਿੱਤਾ ਚੌਵੀ ਸਾਲਾ ਨੌਜਵਾਨ। ਕਤਲ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ। ਜੀ ਹਾਂ, Tarn Taran ਦੇ ਭਿੱਖੀਵਿੰਡ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦ ਅੱਧੀ ਰਾਤ ਨੂੰ ਸ਼ਰੇਆਮ ਕੁਝ ਅਣਪਛਾਤੇ ਬਦਮਾਸ਼ਾਂ ਨੇ ਇੱਕ ਘਰ ਤੇ ਧਾਵਾ ਬੋਲ ਦਿੱਤਾ। ਹਥਿਆਰਾਂ ਦੇ ਦਮ ਤੇ ਚੌਵੀ ਸਾਲਾ ਨੌਜਵਾਨ ਨੂੰ ਅਗਵਾ ਕਰਕੇ ਲੈ ਗਏ, ਜਿਸ ਤੋਂ ਬਾਅਦ ਮੁਲਜ਼ਮ ਨੌਜਵਾਨ ਸਤਨਾਮ ਸਿੰਘ ਨੂੰ ਕਿਸੇ ਸੁੰਨੀ ਥਾਂ ਤੇ ਲਿਜਾਇਆ ਗਿਆ। ਇੱਥੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਦਿੱਤਾ ਗਿਆ ਤੇ ਕਤਲ ਕਰਨ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਇਸ ਤੋਂ ਬਾਅਦ ਤੜਕਸਾਰ ਪਿੰਡ ਦੀ ਦਾਣਾ ਮੰਡੀ ਚੋਂ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ ਹੈ, ਵਾਰਦਾਤ ਤੋਂ ਬਾਅਦ ਪਰਿਵਾਰ 'ਚ, ਇਲਾਕੇ 'ਚ ਸਹਿਮ ਦਾ ਮਾਹੌਲ ਹੈ। ਆਖਰ ਨੌਜਵਾਨ ਦਾ ਕਤਲ ਕਿਉਂ ਕੀਤਾ ਗਿਆ, ਇਸ ਪਿੱਛੇ ਇੱਕ ਵਜ੍ਹਾ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਡਰਾਈਵਿੰਗ ਦਾ ਕੰਮ ਕਰਦਾ ਸੀ। ਮ੍ਰਿਤਕ ਨੌਜਵਾਨ ਦੇ ਕਿਸੇ ਕੁੜੀ ਨਾਲ ਪ੍ਰੇਮ ਸੰਬੰਧ ਚੱਲਦੇ ਆ ਰਹੇ ਸਨ। ਐਸੇ ਦੇ ਚਲਦਿਆਂ ਨੌਜਵਾਨ ਨੂੰ ਇਹ ਦਰਦਨਾਕ ਮੌਤ ਦਿੱਤੀ ਗਈ। ਸ਼ਰੇਆਮ ਪਿੰਡ 'ਚ ਹੋਈ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ। ਹਰ ਕੋਈ ਸਹਿਮਿਆ ਸਹਿਮਿਆ ਨਜ਼ਰ ਆ ਰਿਹਾ। ਹਰ ਕੋਈ ਇਹੀ ਸੋਚ ਰਿਹਾ ਕਿ ਆਖਰ ਇਹ ਭਾਣਾ ਕਿਵੇਂ ਵਾਪਰ ਗਿਆ, ਕਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਵੀ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਭਾਜੀ, ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ। ਇਹ ਵੀਰ ਮੇਰਾ ਸਾਲਾ ਸੀ, ਚੇਲੇ ਕਰਨੌਲੀ ਤੋਂ ਜੀ।
ਕੀ ਨਾਂ ਸੀ ਇਹਦਾ?
ਇਹਦਾ ਨਾਮ ਸਤਨਾਮ ਸਿੰਘ ਜੀ।
ਅੱਛਾ, ਪਿਤਾ ਨਾਂ?
ਪਿਤਾ ਦਾ ਨਾਮ ਸਰਦਾਰ ਮੇਜਰ ਸਿੰਘ ਜੀ।
ਜੀ, ਕੀ ਗੱਲ ਹੋਈ ਹੈ?
ਭਾਜੀ, ਤੇ ਰਾਤ ਅ, ਇੱਥੋਂ ਦੁਕਾਨ ਤੋਂ ਗੱਡੀ ਲਾ ਕੇ ਖਾਲੀ ਕਰਕੇ ਤੇ ਘਰੇ ਗਿਆ। ਘਰੇ ਜਾ ਕੇ ਇਹਨੇ ਰੋਟੀ ਰਾਟੀ ਖਾਧੀ ਆ ਤੇ ਘਰੇ ਕੋਈ ਜੀ ਨਹੀਂ, ਭਾਬੀ ਸੀ ਜਾਂ ਛੋਟੇ ਬੱਚੇ ਸੀਗੇ ਵੱਡੇ ਵੀਰ ਦੇ। ਤੇ ਉਹਨਾਂ ਨੇ ਜਦੋਂ ਅ, ਰਾਤ ਬਾਰਾਂ ਵਜੇ ਆਏ ਆ ਬੰਦੇ, ਉਹਨਾਂ ਨੇ ਬੂਹਾ ਵੀ ਦਰਵਾਜ਼ਾ ਖੜਕਾਇਆ।
ਸ਼ਾਟ ਮਾਰ।
ਉਹਨਾਂ ਜਦੋਂ ਦਰਵਾਜ਼ਾ ਖੜਕਾਇਆ ਤੇ ਇਸੇ ਮੁੰਡੇ ਨੇ ਹੀ ਦਰਵਾਜ਼ਾ ਖੋਲ੍ਹਿਆ ਵੀ ਰਾਤ ਬਾਰਾਂ ਵਜੇ ਕੌਣ ਆ ਗਿਆ। ਤੇ ਇਹਨੇ ਦਰਵਾਜ਼ਾ ਖੋਲ੍ਹਿਆ ਤੇ ਉਦੋਂ ਹੀ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤੇ ਜੀ। ਤੇ ਮੁੜ ਕੇ ਘਰੋਂ ਹੀ ਚੁੱਕ ਕੇ ਨਾਲ ਹੀ ਮੋਟਰਸਾਈਕਲ ਤੇ ਨਾਲ ਹੀ ਇਹਦਾ ਫੋਨ ਨਾਲ ਹੀ ਚੁੱਕ ਕੇ ਇਹਨੂੰ ਵਿੱਚ ਪਾ ਲਿਆ ਉਸੇ ਮੋਟਰਸਾਈਕਲ ਤੇ ਹੀ ਜੀ। ਭਾਜੀ, ਸਾਨੂੰ ਤਾਂ ਸਵੇਰੇ ਅੱਠ ਵਜੇ ਫੋਨ ਗਿਆ ਜੀ ਘਰ ਪਿੰਡ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਵਾਰਦਾਤ ਵਾਲੀ ਥਾਂ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਲਾਸ਼ ਬਰਾਮਦ ਹੋ ਚੁੱਕੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਜਲਦੀ ਕਤਲ ਦੀ ਵਾਰਦਾਤ ਨੂੰ ਸੁਲਝਾ ਲਿਆ ਜਾਵੇਗਾ।
ਦੇਖੋ, ਇਹ ਮ, ਸਤਨਾਮ ਸਿੰਘ ਹੈ, ਚੇਲਾ ਕਲੋਨੀ ਦਾ ਰਹਿਣ ਵਾਲਾ। ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। ਅ, ਭਿੱਖੀ ਪਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ, ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ, ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ। ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇੱਥੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ, ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ। ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਅਹ ਇਹਨਾਂ ਦੀ ਭਰਜਾਈ ਦੇ ਬਿਆਨਾਂ ਤੇ, ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਦੇਖੋ, ਜੋ ਇਨੀਸ਼ੀਅਲੀ ਪੁੱਛਗਿੱਛ ਆ ਉਹ ਤਾਂ ਇਹਨਾਂ ਨੇ ਇਹੋ ਦੱਸਿਆ ਵਾ ਵੀ ਕਿਸੇ ਲੜਕੀ ਨਾਲ, ਕੋਈ ਪਠਾਨਕੋਟ ਦੀ ਲੜਕੀ ਸੀ, ਉਹਦੇ ਨਾਲ ਸੰਬੰਧ ਸੀਗੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹਨੂੰ ਤਸਦੀਕ ਕਰਾਂਗੇ।
ਕਤਲ ਦੀ ਇਸ ਵਾਰਦਾਤ ਨੇ ਕਾਨੂੰਨ ਵਿਵਸਥਾ ਦੇ ਇੱਕ ਵਾਰ ਮੁੜ ਤੋਂ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਰ ਸੂਬੇ 'ਚ ਰਾਜ ਕਿਸ ਦਾ ਚੱਲ ਰਿਹਾ ਹੈ, ਸਰਕਾਰ ਦਾ ਜਾਂ ਫਿਰ ਅਜਿਹੇ ਗੁੰਡਿਆਂ ਦਾ ਜਿਨ੍ਹਾਂ ਅੰਦਰ ਨਾ ਕਾਨੂੰਨ ਦਾ ਨਾ ਪੁਲਿਸ ਦਾ ਕੋਈ ਡਰ ਹੈ, ਕੋਈ ਖੌਫ ਹੈ। ਐਸੇ ਦੇ ਚਲਦਿਆਂ ਸ਼ਰੇਆਮ ਬਦਮਾਸ਼ ਲੋਕਾਂ ਨੂੰ ਘਰਾਂ ਚੋਂ ਚੁੱਕ ਚੁੱਕ ਮੌਤ ਦੇ ਘਾਟ ਉਤਾਰ ਰਹੇ ਨੇ। ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। ਫਿਲਹਾਲ ਵੇਖਣਾ ਹੋਵੇਗਾ ਪੁਲਿਸ ਮਾਮਲੇ 'ਚ ਕੀ ਬਣਦੀ ਕਾਰਵਾਈ ਕਰਦੀ ਹੈ ਤੇ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। PTC News ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।